ਸਤਿ ਸ੍ਰੀ ਅਕਾਲ ਜੀ, ਆਪਾਂ Reet Designer Boutique Kotkapura, ਜ਼ਿਲ੍ਹਾ ਫਰੀਦਕੋਟ ਤੋਂ। ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਬਹੁਤ ਸੋਹਣੇ ਪਾਰਟੀ-ਵੀਅਰ ਸੂਟ ਜਿਹੜੇ ਆ ਉਹ ਦਿਖਾਉਣ ਜਾ ਰਹੇ ਹਾਂ। ਇਹ ਵਾਲਾ ਪਹਿਲਾ ਜਿਹੜਾ ਸੂਟ ਤੁਸੀਂ ਦੇਖ ਰਹੇ ਹੋ, ਇਸ ਦਾ ਜਿਹੜਾ ਫੈਬਰਿਕ ਹੈ ਜੀ ਪਿਓਰ ਜੌਰਜੱਟ ਹੋਏਗਾ। ਸਕਿਨ ਕਲਰ ਹੈ ਜੀ ਇਸ ਦਾ ਤੇ ਇਸ ਦੇ ਉੱਪਰ ਆਪਾਂ ਹੈਂਡ ਵਰਕ ਕੀਤਾ ਹੋਇਆ ਬਹੁਤ ਸੋਹਣਾ। ਨੈਕ ਦੇਖੋ ਜਿਵੇਂ ਬਣਿਆ ਹੋਇਆ ਤੇ ਇਸ ਦੇ ਉੱਪਰ ਸਾਰਾ ਫਰੰਟ ਦਾ ਜਿਹੜਾ ਹੈ ਉਹ ਜਾਲਨੁਮਾ ਡਿਜ਼ਾਈਨ ਜਿਹੜਾ ਉਹ ਬਣਿਆ ਹੋਇਆ ਤੇ ਨਾਲ ਹੀ ਇਹ ਵਾਲਾ ਡਿਜ਼ਾਈਨ ਜਿਹੜਾ ਹੈ ਸਲੀਵਸ ਦੇ ਉੱਪਰ ਰਹੇਗਾ। ਇਹ ਵਾਲਾ ਸ਼ਰਟ ਹੈ ਤੇ ਇਸ ਦੇ ਨਾਲ ਆਪਾਂ ਇਹ ਵਾਲਾ ਫਲਾਵਰਸ ਦੇ ਨਾਲ ਦਾ ਹੀ ਪਿਓਰ ਜੌਰਜੱਟ ਦਾ ਮਰੂਨ ਕਲਰ ਦਾ ਜਿਹੜਾ ਬਾਟਮ ਆਪਾਂ ਇਹਦੇ ਨਾਲ ਕੀਤਾ ਹੋਇਆ ਅਟੈਚ ਤੇ ਨਾਲ ਪਿਓਰ ਔਰਗੈਂਜ਼ਾ ਦਾ ਦੁਪੱਟਾ ਹੈ, ਫੁੱਲ ਪਿਓਰ ਔਰਗੈਂਜ਼ਾ। ਅੱਜ ਵਾਲੀ ਵੀਡੀਓ ਦੇ ਵਿੱਚ ਜਿੰਨੇ ਵੀ ਸੂਟ ਆਪਾਂ ਤੁਹਾਨੂੰ ਦਿਖਾਵਾਂਗੇ, ਸਾਰੇ ਲਾਈਨਿੰਗ ਲੱਗ ਕੇ ਬਣਨਗੇ ਤੇ ਨਾਲ ਹੀ ਸਾਰੇ ਪਾਰਟੀ ਵੀਅਰ ਰਹਿਣਗੇ ਇਹ ਸੂਟ। ਨੈਕਸਟ ਜਿਹੜਾ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਸੂਟ, ਇਹ ਬਹੁਤ ਸੋਹਣਾ ਜਿਹਾ ਸੂਟ ਹੈ। ਵਾਈਟ ਦੇ ਉੱਪਰ ਡਿਫਰੈਂਟ ਕਲਰਸ ਦੇ ਨਾਲ ਆਪਾਂ ਜਿਹੜੀ ਹੈ ਉਹ ਹੈਂਡ ਵਰਕ ਦੀ ਡਿਜ਼ਾਈਨਿੰਗ ਜਿਹੜੀ ਉਹ ਹੋਈ ਵੀ ਹੈ। ਇਸ ਦੇ ਉੱਪਰ ਪਰਪਲ, ਫਿਰੋਜ਼ੀ, ਰੈੱਡ ਤੇ ਗ੍ਰੀਨ ਦੇ ਨਾਲ ਜਿਹੜਾ ਹੈ ਉਹ ਹੈਂਡ ਵਰਕ ਹੋਇਆ ਹੋਇਆ। ਇਸ ਦੇ ਉੱਪਰ ਪੈਨਲਸ ਵਾਲਾ ਡਿਜ਼ਾਈਨ ਬਣਿਆ ਹੋਇਆ ਤੇ ਛੋਟੀ ਛੋਟੀ ਬੂਟੀ ਬਣੀ ਹੋਈ ਹੈ, ਠੀਕ ਹੈ ਜੀ। ਤੇ ਘੇਰੇ ਦੇ ਉੱਪਰ ਇਹ ਵਾਲਾ ਬਾਰਡਰ ਬਣਿਆ ਹੋਇਆ, ਨਾਲ ਹੀ ਇਸ ਦੀਆਂ ਸਲੀਵਸ ਦੇ ਉੱਪਰ ਵੀ ਇਹੀ ਵਾਲਾ ਡਿਜ਼ਾਈਨ ਬਣਿਆ ਹੋਇਆ। ਇਸ ਵਾਲੇ ਸ਼ਰਟ ਦੇ ਨਾਲ ਤੁਸੀਂ ਜਿਸ ਤਰ੍ਹਾਂ ਦਾ ਵੀ ਮਰਜ਼ੀ ਜਿਹੜਾ ਬਾਟਮ ਹੈ ਉਹ ਸਾਡੇ ਤੋਂ ਰੈਡੀ ਕਰਵਾ ਸਕਦੇ ਹੋ, ਜਿਵੇਂ ਕੋਈ ਫਿਰੋਜ਼ੀ ਲਾਈਕ ਕਰਦਾ ਜਾਂ ਕੋਈ ਰੈੱਡ ਵਗੈਰਾ। ਆਪਾਂ ਇਹਦੇ ਨਾਲ ਇੱਕ ਜਿਹੜਾ ਹੈ ਰੈੱਡ ਬਾਟਮ ਰੈਡੀ ਕੀਤਾ। ਜੌਰਜੱਟ ਦਾ ਇਹ ਬਾਟਮ ਹੈ ਤੇ ਨਾਲ ਇਸ ਦੇ ਆਪਾਂ ਜਿਹੜਾ ਦੁਪੱਟਾ ਰੈਡੀ ਕੀਤਾ ਉਹ ਹੈ ਜੀ ਕਰਾਚੀ ਵਰਕ ਵਾਲਾ ਦੁਪੱਟਾ, ਜਿਸ ਦੇ ਉੱਪਰ ਸਾਰਾ ਵਰਕ ਹੈ। ਸੌਰੀ, ਇਹ ਵਾਲਾ ਪਾਸਾ ਸੀ ਉੱਪਰ, ਠੀਕ ਹੈ ਜੀ। ਇਸ ਤਰ੍ਹਾਂ ਦਾ ਵਰਕ ਇਸ ਦੁਪੱਟੇ ਦੇ ਉੱਪਰ ਹੋਇਆ ਪਿਆ, ਠੀਕ ਹੈ ਜੀ। ਤੇ ਨੈਕਸਟ ਜਿਹੜਾ ਸੂਟ ਹੈ, ਉਹਦਾ ਵੀ ਕਲਰ ਜਿਹੜਾ ਉਹ ਬਹੁਤ ਸੋਹਣਾ ਜਿਹਾ ਸੋਬਰ ਜਿਹਾ ਕਲਰ ਹੈ। ਤੇ ਆਪਾਂ ਤੁਹਾਨੂੰ ਹਰੇਕ ਵੀਡੀਓਜ਼ ਦੇ ਵਿੱਚ ਦੱਸਦੇ ਹਾਂ ਕਿ ਆਪਾਂ hand work, machine work, paint ਵਗੈਰਾ ਸਾਰੇ ਤਰ੍ਹਾਂ ਦੇ ਜਿਹੜੇ ਆ ਵਰਕ ਕਰਦੇ ਹਾਂ, ਠੀਕ ਹੈ ਜੀ। ਤੇ ਇਸ ਤੋਂ ਇਲਾਵਾ ਹਰ ਤਰ੍ਹਾਂ ਦੀ ਸਟਿਚਿੰਗ ਜਿਹੜੀ ਆਪਾਂ ਤੁਹਾਨੂੰ Reet Designer Boutique ਤੋਂ ਇਹ ਵਾਲੀਆਂ ਫੈਸਿਲਿਟੀਆਂ ਜਿਹੜੀਆਂ ਤੁਹਾਨੂੰ ਪ੍ਰੋਵਾਈਡ ਕਰਾਉਂਦੇ ਹਾਂ। ਇਹ ਵਾਲਾ ਬਹੁਤ ਸੋਹਣਾ ਜਿਹਾ ਲਾਈਟ ਸਕਿਨ ਜਿਹਾ ਸ਼ੇਡ ਹੈ ਫੈਬਰਿਕ ਦਾ, ਜੌਰਜੱਟ ਦੇ ਉੱਪਰ ਇਹ ਬਹੁਤ ਸੋਹਣੀ ਕਲਰ ਸਕੀਮ ਜਿਹੜੀ ਆਪਾਂ ਯੂਜ਼ ਕੀਤੀ ਹੋਈ ਹੈ ਇਸ ਦੇ ਉੱਤੇ ਹੈਂਡ ਵਰਕ ਦੇ ਨਾਲ। ਨੈਕ ਡਿਜ਼ਾਈਨ ਬਣਿਆ ਹੋਇਆ ਹੈਵੀ ਵਾਲਾ ਤੇ ਨਾਲ ਹੀ ਇਸ ਦਾ ਘੇਰਾ ਵੀ ਜਿਹੜਾ ਹੈ ਉਹ ਬਹੁਤ ਸੋਹਣੇ ਫਲਾਵਰਸ ਦੇ ਨਾਲ ਬਣਿਆ ਹੋਇਆ ਤੇ ਇਸ ਦੀਆਂ ਸਲੀਵਸ ਦੇ ਉੱਪਰ ਇਹ ਵਾਲਾ ਡਿਜ਼ਾਈਨ ਰਹੇਗਾ। ਇਸ ਦਾ ਕਲਰ ਕੰਬੀਨੇਸ਼ਨ ਬਹੁਤ ਸੋਹਣਾ ਜਿਹਾ ਹੈ। ਨਾਲ ਇਸ ਦਾ ਸੇਮ ਕਲਰ ਦਾ ਫੈਬਰਿਕ ਜਿਹੜਾ ਹੈ ਉਹ ਬਾਟਮ ਦਾ ਆਪਾਂ ਰੈਡੀ ਕੀਤਾ ਤੇ ਇਸ ਦੇ ਨਾਲ ਆਪਾਂ ਬਰਬਰੀ ਦਾ ਦੁਪੱਟਾ ਜਿਹੜਾ ਟਾਈ ਐਂਡ ਡਾਈ ਦੇ ਨਾਲ ਰੈਡੀ ਕੀਤਾ। ਇਹ ਵਾਲੇ ਸੂਟ ਤੁਸੀਂ ਸਾਡੇ ਤੋਂ ਪਰਚੇਜ਼ ਕਰ ਸਕਦੇ ਹੋ, ਵਿਦ ਸਟਿਚਿੰਗ ਵੀ ਤੁਸੀਂ ਇਹ ਸੂਟ ਸਾਡੇ ਤੋਂ ਲੈ ਸਕਦੇ ਹੋ। ਟਾਫਟਾ ਲੱਗ ਕੇ ਬਣਨਗੇ ਜੀ ਇਹ ਸਾਰੇ ਸੂਟ, ਠੀਕ ਹੈ ਜੀ। ਤੇ ਤੁਹਾਨੂੰ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਜਿਹੜੇ ਸੂਟ ਦਿਖਾਏ, ਉਹਨਾਂ ਸਾਰਿਆਂ ਦੀ ਹੀ ਅਲੱਗ-ਅਲੱਗ ਵੈਰਾਈਟੀ ਜਿਹੜੀ ਦੁਪੱਟਿਆਂ ਦੀ ਵੀ ਆਪਾਂ ਤੁਹਾਨੂੰ ਦਿਖਾਈ ਹੈ। ਤੇ ਇਹਨਾਂ ਤੋਂ ਇਲਾਵਾ ਤੁਸੀਂ ਆਪਣੀ ਮਰਜ਼ੀ ਅਨੁਸਾਰ ਦੁਪੱਟੇ ਦਾ ਸਟੱਫ ਵੀ ਸਾਨੂੰ ਦੱਸ ਕੇ ਉਹ ਰੈਡੀ ਕਰਵਾ ਕੇ ਲੈ ਸਕਦੇ ਹੋ। ਇਹ ਵਾਲਾ ਹੈ ਜੀ, ਤੇ ਇਸ ਦੇ ਨਾਲ ਹੀ ਇਹ ਵਾਲਾ ਪਲੇਨ ਬਾਟਮ ਹੈ ਜੀ ਇਸ ਦਾ, 5 ਮੀਟਰ ਹੀ ਕੱਪੜਾ ਰਹੇਗਾ ਜੌਰਜੱਟ ਦਾ। ਤੇ ਇਸ ਦੇ ਨਾਲ ਵੀ ਆਪਾਂ ਬਰਬਰੀ ਦਾ ਦੁਪੱਟਾ ਜਿਹੜਾ ਹੈ ਉਹ ਰੈਡੀ ਕੀਤਾ। ਬਹੁਤ ਹੀ ਸੋਹਣਾ ਟਾਈ ਐਂਡ ਡਾਈ ਜਿਹੜਾ ਉਹ ਹੋਇਆ ਹੋਇਆ ਦੁਪੱਟਾ। ਇਹ ਸਾਰੇ ਸੂਟ ਹੀ ਪਾਰਟੀ ਵੀਅਰ ਰਹਿਣਗੇ। ਉਮੀਦ ਹੈ ਕਿ ਤੁਹਾਨੂੰ ਇਹ ਸਾਰੇ ਸੂਟ ਸੋਹਣੇ ਲੱਗੇ ਹੋਣਗੇ। ਇਹਨਾਂ ਵਿੱਚੋਂ ਜਿਹੜਾ ਵੀ ਤੁਹਾਨੂੰ ਸੂਟ ਪਸੰਦ ਹੈ ਜ਼ਿਆਦਾ, ਜਿਹੜਾ ਤੁਸੀਂ ਖਰੀਦਣਾ ਚਾਹੁੰਦੇ ਹੋ, ਉਹ ਵਾਲੇ ਸੂਟ ਦਾ ਸਕਰੀਨਸ਼ਾਟ ਲੈ ਕੇ ਸਾਡੇ ਦਿੱਤੇ ਹੋਏ ਨੰਬਰ ਦੇ ਉੱਪਰ WhatsApp ਕਰੋ ਤੇ ਆਪਣਾ ਆਰਡਰ ਪਲੇਸ ਕਰੋ। ਤੇ ਇਸ ਤਰ੍ਹਾਂ ਦੀਆਂ ਸੋਹਣੇ ਸੋਹਣੇ ਸੂਟਾਂ ਦੀਆਂ ਵੀਡੀਓਜ਼ ਦੇਖਣ ਦੇ ਲਈ ਸਾਡੇ ਚੈਨਲ ਨਾਲ ਬਣੇ ਰਿਹਾ ਕਰੋ ਤੇ ਇਸ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰੋ। ਮਿਲਦੇ ਹਾਂ ਜਲਦੀ ਹੀ ਇੱਕ ਨਵੀਂ ਵੀਡੀਓ ਦੇ ਵਿੱਚ, ਤਦ ਤੱਕ ਲਈ ਧੰਨਵਾਦ ਜੀ, ਰੱਬ ਰਾਖਾ।